ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੇਰੇ ਚੈਨਲ Sahil Sounds 'ਤੇ ਤੁਹਾਡਾ ਸਾਰਿਆਂ ਦਾ ਹੀ ਬਹੁਤ-ਬਹੁਤ ਸਵਾਗਤ ਹੈ। ਤੇ ਦੋਸਤੋ, ਆਪਣਾ ਅੱਜ ਦਾ ਟੌਪਿਕ ਹੈ ਭਾਰਤੀ ਸੰਗੀਤ ਵਾਦਿਆਂ ਦਾ ਵਰਗੀਕਰਨ, Classification of Indian musical instruments. ਤਾਂ ਚਲੋ ਬਿਨਾਂ ਦੇਰੀ ਤੋਂ ਸ਼ੁਰੂ ਕਰਦੇ ਹਾਂ। ਭਾਰਤੀ ਸੰਗੀਤ ਦੇ ਤਿੰਨ ਅੰਗ ਹਨ: ਗਾਇਨ, ਵਾਦਨ ਅਤੇ ਨ੍ਰਿਤ। ਪ੍ਰਾਚੀਨ ਕਾਲ ਤੋਂ ਹੀ ਇਹਨਾਂ ਤਿੰਨਾਂ ਕਲਾਵਾਂ ਦਾ ਸੰਬੰਧ ਧਾਰਮਿਕ ਕਰਮਕਾਂਡਾਂ ਨਾਲ ਜੋੜਿਆ ਗਿਆ ਸੀ। ਇਹੀ ਕਾਰਨ ਹੈ ਕਿ ਪ੍ਰਾਚੀਨ ਸੰਗੀਤ ਗ੍ਰੰਥਾਂ ਵਿੱਚ ਗਾਇਨ ਦੇ ਨਾਲ-ਨਾਲ ਵਾਦਿਆਂ ਦਾ ਸੰਬੰਧ ਵੀ ਦੇਵੀ ਦੇਵਤਾ ਨਾਲ ਜੋੜ ਕੇ ਇਹਨਾਂ ਦੀ ਚਰਚਾ ਕੀਤੀ ਗਈ ਹੈ। ਭਰਤ ਆਦਿ ਪ੍ਰਾਚੀਨ ਆਚਾਰਿਆਂ ਨੇ ਵਾਦਿਆਂ ਦੇ ਚਾਰ ਵਰਗਾਂ ਦਾ ਉਲੇਖ ਕੀਤਾ ਹੈ। ਹਾਂਜੀ, ਵਾਦਿਆਂ ਦੇ ਚਾਰ ਵਰਗਾਂ ਦੇ ਉਲੇਖ ਦੇ ਸੰਬੰਧ ਵਿੱਚ ਇੱਕ ਸ਼ਲੋਕ ਮਿਲਦਾ ਹੈ। ਤੰਤ ਵਾਣਾਦਿਕਮ ਵਾਦਿਆ ਆਨਦ ਮੁਰਜਾਦਿਕਮ ਵੰਸ਼ਾਦਿਕ ਤੂ ਸੁਸ਼ਿਰ ਕਾਂਸਿਆ ਤਾਲਾਦਿਕ ਕਨਮ। ਭਾਵ ਵੀਣਾ ਆਦਿ ਵਾਦਿਆਂ ਨੂੰ ਤੱਤਵਾਦਮ, ਮਤਲਬ ਇੱਕ ਸ਼ਲੋਕ ਦਿੱਤਾ ਜਿਹਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਆਪਣੇ ਸਾਜ਼ ਆ ਉਹਨਾਂ ਨੂੰ ਚਾਰ ਭਾਗਾਂ ਵਿੱਚ ਵੰਡਿਆ ਗਿਆ ਤੇ ਕਿਹੜੇ ਕਿਹੜੇ ਜਿਹੜੇ ਸਾਜ਼ ਆ ਉਹਨਾਂ ਨੂੰ ਕਿਹੜੇ ਕਿਹੜੇ ਭਾਗ ਵਿੱਚ ਰੱਖਿਆ ਗਿਆ। ਅਰਥਾਤ ਵੀਣਾ ਆਦਿ ਵਾਦਿਆਂ ਨੂੰ ਤੱਤਵਾਦਮ, ਮਤਲਬ ਕਿ ਵੀਣਾ ਨੂੰ ਜਿਹੜੇ ਤੱਤਵਾਦਮ ਉਹਦੀ ਸ਼੍ਰੇਣੀ 'ਚ ਰੱਖਿਆ ਗਿਆ। ਮੁਰਜ ਨੂੰ, ਮੁਰਜ ਹੁੰਦਾ ਮਿਰਦੰਗ, ਤਾਲ ਵਾਲੇ ਸਾਜ਼, ਇਹਨਾਂ ਨੂੰ ਰੱਖਿਆ ਗਿਆ ਅਵਨਤ ਵਾਦਿਆਂ ਦੀ ਸ਼੍ਰੇਣੀ ਵਿੱਚ। ਉਸ ਤੋਂ ਬਾਅਦ ਵੰਸ਼ ਅਤੇ ਵੇਣੂ, ਇਹਨਾਂ ਨੂੰ ਰੱਖਿਆ ਗਿਆ ਸੁਸ਼ਿਰ ਵਾਦਿਆਂ ਦੀ ਸ਼੍ਰੇਣੀ ਵਿੱਚ ਅਤੇ ਕਾਂਸਿਆ ਤਾਲ ਆਦਿ ਨੂੰ ਘਣ ਵਾਦਿਆ ਕਿਹਾ ਗਿਆ ਹੈ। ਕਾਂਸਿਆ ਤਾਲ ਹੁੰਦਾ ਜਿਵੇਂ ਆਪਾਂ ਮੰਜੀਰਾ ਜਾਂ ਖੜਤਾਲ ਹੁੰਦੀ ਹੈ, ਮੰਜੀ ਅਸਲ 'ਚ ਮੰਜੀਰਾ ਨੂੰ ਕਾਂਸਿਆ ਤਾਲ ਆਪਾਂ ਕਹਿ ਸਕਦੇ ਹਾਂ। ਸਪਸ਼ਟ ਹੈ, ਪ੍ਰਾਚੀਨ ਕਾਲ ਤੋਂ ਹੀ ਸੰਗੀਤ ਸਾਜ਼ਾਂ ਨੂੰ ਚਾਰ ਵਰਗਾਂ ਵਿੱਚ ਵੰਡਿਆ ਗਿਆ ਸੀ। ਵਰਤਮਾਨ ਸਮੇਂ ਵਿੱਚ ਵੀ ਅਸੀਂ ਭਾਰਤ ਵਿੱਚ ਪ੍ਰਚਲਿਤ ਸਾਰੇ ਵਾਦਿਆਂ ਸਾਜ਼ਾਂ ਨੂੰ, ਜਿਨ੍ਹਾਂ ਵਿੱਚ ਕੁਝ ਵਿਦੇਸ਼ੀ ਸਾਜ਼ ਵੀ ਸ਼ਾਮਿਲ ਹਨ, ਹੇਠ ਲਿਖੇ ਭਾਗਾਂ ਵਿੱਚ ਵੰਡ ਸਕਦੇ ਹਾਂ। ਹਾਂਜੀ, ਹੁਣ ਸਾਜ਼ ਆ ਜਿਹੜੇ ਉਹਨਾਂ ਨੂੰ ਚਾਰ ਭਾਗਾਂ ਵਿੱਚ ਵੰਡਿਆ ਗਿਆ। ਨੰਬਰ ਇੱਕ ਤੇ ਹੈ ਤੱਤਵਾਦਿਆ ਜਾਂ ਤੰਤੂਵਾਦਿਆ, ਨੰਬਰ ਦੋ ਤੇ ਹੈ ਸੁਸ਼ਿਰ ਵਾਦਿਆ, ਨੰਬਰ ਤਿੰਨ ਤੇ ਹੈ ਅਵਨਤ ਵਾਦਿਆ, ਨੰਬਰ ਚਾਰ ਤੇ ਹੈ ਕਣ ਵਾਦਿਆ। ਹੁਣ ਹਾਂਜੀ, ਆਪਾਂ ਪੜ੍ਹਦੇ ਹਾਂ ਤੱਤ ਵਾਦਿਆ ਜਾਂ ਤੰਤੂ ਵਾਦਿਆ, ਇਹਨਾਂ ਵਿੱਚ ਕਿਹੜੇ ਕਿਹੜੇ ਸਾਜ਼ ਹੁੰਦੇ ਆ ਤੇ ਇਹਨਾਂ ਨੂੰ ਤੱਤ ਜਾਂ ਤੰਤੂ ਵਾਦਿਆ ਕਿਉਂ ਕਿਹਾ ਜਾਂਦਾ ਹੈ। ਹਾਂਜੀ, ਇਹ ਉਹ ਵਾਦਿਆ ਹਨ ਜਿਨ੍ਹਾਂ ਵਿੱਚ ਸਵਰਾਂ ਦੀ ਉਤਪਤੀ ਤਾਰਾਂ ਦੇ ਅੰਦੋਲਨ ਤੋਂ ਹੁੰਦੀ ਹੈ। ਭਾਰਤੀ ਸੰਗੀਤ ਵਿੱਚ ਜਿਤਨੇ ਵੀ ਤਾਰਾਂ ਵਾਲੇ ਸਾਜ਼ ਹਨ, ਉਹ ਸਭ ਇਸ ਸ਼੍ਰੇਣੀ ਵਿੱਚ ਆਉਂਦੇ ਹਨ। ਹਾਂਜੀ, ਤੱਤ ਵਾਦਿਆਂ ਦੀ ਸ਼੍ਰੇਣੀ ਵਿੱਚ ਉਹ ਆਉਂਦੇ ਆ ਜਿਹੜੇ ਤਾਰਾਂ ਵਾਲੇ ਸਾਜ਼ ਨੇ।
ਤੱਤ ਵਾਦਿਆ, ਤੱਤ ਦਾ ਮਤਲਬ ਵੀ ਆਪਾਂ ਮੰਨ ਸਕਦੇ ਹਾਂ ਕਿ ਤਾਰ, ਤੰਤੂ, ਜਿਸ ਨੂੰ ਤਾਰ ਕਿਹਾ ਗਿਆ ਹੈ ਵੀ ਤਾਰਾਂ ਵਾਲੇ ਵਾਦਿਆ, ਤਾਂ ਇਸ ਵਿੱਚ ਉਹ ਸਾਰੇ ਆਪਣੇ ਸਾਜ਼ ਆ ਜਾਂਦੇ ਆ ਜਿਹੜੇ ਤਾਰਾਂ ਵਾਲੇ ਸਾਜ਼ ਨੇ, ਜਿਵੇਂ ਕਿ ਵੀਣਾ, ਸਿਤਾਰ, ਵਾਇਲਨ, ਸਰੋਦ, ਕਾਨੂੰਨ, ਇਕਤਾਰਾ, ਸਾਰੰਗੀ ਅਤੇ ਦਿਲਰੁਬਾ ਆਦਿ। ਕੁਝ ਵਿਦਵਾਨ ਤੱਤ ਵਾਦਿਆਂ ਨੂੰ ਅੱਗੇ ਦੋ ਭਾਗਾਂ ਵਿੱਚ ਵੰਡਦੇ ਹਨ। ਕੁਝ ਵਿਦਵਾਨ ਆ ਜਿਹੜੇ ਤੱਤ ਵਾਦਿਆਂ ਨੂੰ ਅੱਗੇ ਦੋ ਉਪਭਾਗਾਂ ਵਿੱਚ ਵੰਡਦੇ ਆ। ਪਹਿਲੇ ਨੂੰ ਕਹਿੰਦੇ ਆ ਤੱਤ, ਦੂਸਰੇ ਨੂੰ ਕਹਿੰਦੇ ਆ ਵਿਤੱਤ। ਹੁਣ ਤੱਤ ਵਾਦਿਆ ਕਿਹੜੇ ਹੁੰਦੇ ਆ? ਤੱਤ ਵਾਦਿਆਂ ਵਿੱਚ ਆਵਾਜ਼ ਦੀ ਉਤਪੱਤੀ ਲਈ ਤਾਰਾਂ ਨੂੰ ਉਂਗਲੀਆਂ, ਮਿਜ਼ਰਾਬ ਜਾਂ ਜਵਾਂ ਦੁਆਰਾ ਛੇੜਿਆ ਜਾਂਦਾ ਹੈ। ਹਾਂਜੀ, ਤੱਤ ਵਾਦਿਆਂ ਵਿੱਚ ਅੱਗੇ ਕਿਹੜੇ ਸਾਜ਼ ਰੱਖੇ ਗਏ ਹਨ? ਜਿਨ੍ਹਾਂ ਮਤਲਬ ਜਿਨ੍ਹਾਂ ਦੀ ਉਤਪੱਤੀ ਤਾਰਾਂ ਨੂੰ ਉਂਗਲੀਆਂ, ਮਿਜ਼ਰਾਬ ਜਾਂ ਜਵਾਂ ਦੁਆਰਾ ਛੇੜਿਆ ਜਾਂਦਾ ਹੈ, ਜਿਵੇਂ ਵੀਣਾ ਹੋ ਗਿਆ, ਵੀਣਾ ਨੂੰ ਹੈ ਨਾ ਮਿਜ਼ਰਾਬ ਨਾਲ ਜਾਂ ਵਜਾਇਆ ਜਾਂਦਾ ਹੈ, ਸਿਤਾਰ ਨੂੰ ਮਿਜ਼ਰਾਬ ਨਾਲ ਵਜਾਇਆ ਵਜਾਇਆ ਜਾਂਦਾ ਹੈ, ਸਰੋਦ ਹੋ ਗਿਆ, ਤਾਨਪੁਰਾ ਆਦਿ, ਇਹਨਾਂ ਨੂੰ ਉਂਗਲਾਂ ਨਾਲ ਵਜਾਇਆ ਜਾਂਦਾ ਹੈ। ਇਹਨਾਂ ਵਿੱਚੋਂ ਵੀਣਾ ਅਤੇ ਸਿਤਾਰ ਨੂੰ ਮਿਜ਼ਰਾਬ ਨਾਲ, ਸਰੋਦ ਨੂੰ ਜਵਾਂ ਨਾਲ ਅਤੇ ਤਾਨਪੁਰੇ ਦੀਆਂ ਤਾਰਾਂ ਨੂੰ ਉਂਗਲਾਂ ਨਾਲ ਛੇੜ ਕੇ ਆਵਾਜ਼ ਪੈਦਾ ਕੀਤੀ ਜਾਂਦੀ ਹੈ। ਤਾਂ ਹੁਣ ਦੇਖਦੇ ਹਾਂ ਕਿ ਵਿਤੱਤ ਜਿਹੜੇ ਵਾਦਿਆ ਉਹਨਾਂ ਵਿੱਚ ਕਿਹੜੇ ਕਿਹੜੇ ਵਾਦਿਆ ਆ ਜਾਂਦੇ ਆ। ਵਿਤੱਤ ਵਾਦਿਆਂ ਦੀਆਂ ਤਾਰਾਂ 'ਤੇ ਗਜ਼ ਨਾਲ ਪ੍ਰਹਾਰ ਕਰਕੇ ਵਜਾਇਆ ਜਾਂਦਾ ਹੈ। ਹਾਂਜੀ, ਜਿਹੜੇ ਆਪਾਂ ਇੰਸਟਰੂਮੈਂਟ ਗਜ਼ ਨਾਲ ਵਜਾਉਂਦੇ ਹਾਂ ਉਹ ਕਿਹੜੀ ਸ਼੍ਰੇਣੀ ਵਿੱਚ ਆ ਜਾਂਦੇ ਆ? ਵਿਤੱਤ ਵਿੱਚ, ਜਿਵੇਂ ਸਰੰਗੀ ਹੋ ਗਈ, ਇਸਰਾਜ ਹੋ ਗਿਆ, ਦਿਲਰੁਬਾ, ਬੇਲਾ ਆਦਿ। ਤੱਤ ਜਾਂ ਤੰਤੂ ਵਾਦਿਆਂ ਨੂੰ ਅੱਗੇ ਵਿਦਵਾਨਾਂ ਨੇ ਦੋ ਭਾਗਾਂ ਵਿੱਚ ਵੰਡਿਆ ਸੀ, ਉਪ ਭਾਗਾਂ ਵਿੱਚ, ਤੱਤ ਅਤੇ ਵਿਤੱਤ। ਤੱਤ ਦੇ ਵਿੱਚ ਉਹ ਵਾਲੇ ਸਾਜ਼ ਆ ਜਾਂਦੇ ਆ ਜਿਨ੍ਹਾਂ ਨੂੰ ਉਂਗਲਾਂ ਦੁਆਰਾ ਛੇੜਿਆ ਜਾਂਦਾ ਹੈ, ਮਿਜ਼ਰਾਬ ਦੁਆਰਾ ਜਾਂ ਜਵਾ ਦੁਆਰਾ। ਜਵਾ ਆਪਾਂ ਜਿਵੇਂ ਗਿਟਾਰ ਵਜਾਉਣ ਲਈ ਪਲੈਕਟਰਮ ਯੂਜ਼ ਕਰਦੇ ਹਾਂ ਨਾ, ਆਪਾਂ ਪਲੈਕਟਰਮ ਨੂੰ ਕਹਿ ਸਕਦੇ ਹਾਂ, ਜਾਂ ਲੱਕੜ ਦਾ ਪਲੈਕਟਰਮ ਹੁੰਦਾ ਉਹਨੂੰ ਆਪਾਂ ਜਵਾਂ ਕਹਿ ਸਕਦੇ ਹਾਂ, ਠੀਕ ਹੈ। ਹੁਣ ਉਹਨਾਂ ਨੇ ਅੱਗੇ ਵੀਣਾ ਅਤੇ ਸਿਤਾਰ ਨੂੰ ਜਿਵੇਂ ਆਪਾਂ ਮਿਜ਼ਰਾਬ ਨਾਲ ਵਜਾਉਂਦੇ ਹਾਂ, ਸਰੋਦ ਨੂੰ ਜਵਾਂ ਨਾਲ ਅਤੇ ਤਾਨਪੁਰੇ ਦੀਆਂ ਤਾਰਾਂ ਨੂੰ ਉਂਗਲਾਂ ਨਾਲ। ਤਾਂ ਇਹ ਜਿਹੜੇ ਇੰਸਟਰੂਮੈਂਟ ਇਹਨਾਂ ਨੂੰ ਰੱਖਿਆ ਗਿਆ ਤੱਤਵਾਦਿਆਂ ਦੀ ਸ਼੍ਰੇਣੀ ਵਿੱਚ, ਅਤੇ ਵਿਤੱਤਵਾਦਿਆਂ ਦੀ ਸ਼੍ਰੇਣੀ ਵਿੱਚ ਉਹਨਾਂ ਉਹਨਾਂ ਨੂੰ ਰੱਖਿਆ ਗਿਆ ਹੈ ਜਿਨ੍ਹਾਂ ਨੂੰ ਆਪਾਂ ਗੱਜ ਨਾਲ ਵਜਾਉਂਦੇ ਹਾਂ, ਜਿਵੇਂ ਸਰੰਗੀ, ਇਸਰਾਜ, ਦਿਲਰੁਬਾ ਆਦਿ। ਹਾਂਜੀ, ਅੱਗੇ ਪੜ੍ਹਦੇ ਹਾਂ। ਕੁਝ ਤੰਤਰ ਵਾਦਿਆਂ ਵਿੱਚ ਤਾਰਾਂ 'ਤੇ ਲੱਕੜੀ ਜਾਂ ਹਥੌੜੇ ਦੀ ਚੋਟ ਨਾਲ ਵੀ ਆਵਾਜ਼ ਉਤਪੰਨ ਕੀਤੀ ਜਾਂਦੀ ਹੈ। ਹਾਂਜੀ, ਕੁਝ ਜਿਹੜੇ ਵਾਦਿਆ ਉਹਨਾਂ ਵਿੱਚ ਤਾਰਾਂ 'ਤੇ ਲੱਕੜੀ ਨਾਲ ਜਾਂ ਹਥੌੜੇ ਨਾਲ ਚੋਟ ਕੀਤੀ ਜਾਂਦੀ ਹੈ। ਉਹ ਕੋਈ ਹਥੌੜਾ ਜਿਹੜਾ ਆਪਾਂ ਵਰਤਦੇ ਹਾਂ ਆਮ ਹਥੌੜਾ ਨਹੀਂ ਹੁੰਦਾ, ਉਹ ਬਹੁਤ ਛੋਟਾ ਹੁੰਦਾ ਅਤੇ ਲੱਕੜ ਦਾ ਬਣਿਆ ਹੁੰਦਾ ਹੈਗਾ। ਉਹ ਕਿਹੜੇ ਕਿਹੜੇ ਇੰਸਟਰੂਮੈਂਟ ਆ ਜਾਂਦੇ? ਜਿਵੇਂ ਸਵਰਮੰਡਲ ਹੋ ਗਿਆ, ਪਿਆਨੋ, ਸੰਤੂਰ। ਪਿਆਨੋ ਦੇ ਵਿੱਚ ਜਦੋਂ ਆਪਾਂ ਦੇਖਦੇ ਨਾ, ਉਹ 'ਚ ਛੋਟੇ ਛੋਟੇ ਜਿਹੜੀ ਆਪਣੇ ਪਿਆਨੋ ਦੇ ਸੁਰ ਹੁੰਦੇ ਆ, ਉਹਨਾਂ 'ਤੇ ਅੱਗੇ ਜਾ ਕੇ ਛੋਟੀਆਂ ਛੋਟੀਆਂ ਹਥੌੜਾ ਟਾਈਪ ਲੱਕੜਾਂ ਲੱਗੀਆਂ ਹੁੰਦੀਆਂ, ਜਿਹੜੀਆਂ ਤਾਰਾਂ ਨੂੰ ਤਾਰਾਂ ਉੱਤੇ ਟਕਰਾਉਂਦੀਆਂ ਅਤੇ ਉਹਦੇ 'ਚ ਆਵਾਜ਼ ਉਤਪੰਨ ਹੁੰਦੀ ਹੈ। ਸਤੂ ਸੰਤੂਰ ਹੋ ਗਿਆ, ਸੰਤੂਰ ਨੂੰ ਵਜਾਉਣ ਲਈ ਜਿਹੜੀਆਂ ਦੋ ਸਟਿੱਕਾਂ ਆਪਾਂ ਵਰਤਦੇ ਹਾਂ, ਠੀਕ ਹੈ, ਉਹ ਹਥੌੜੇ ਟਾਈਪ ਹੀ ਹੁੰਦੀਆਂ।
ਅਜਿਹੇ ਵਾਦਿਆਂ ਨੂੰ ਤੱਤ ਵਾਦਿਆਂ ਦੇ ਤੀਸਰੇ ਉਪਵਰਗ ਵਿੱਚ ਰੱਖਿਆ ਜਾ ਸਕਦਾ ਹੈ। ਹਾਂਜੀ, ਅਗਲੀ ਸ਼੍ਰੇਣੀ ਵਾਦਿਆਂ ਦੀ ਆਪਣੀ ਆ ਗਈ ਹੈ ਸੁਸ਼ਿਰ ਵਾਦਿਆ। ਸੁਸ਼ਿਰ ਵਾਦਿਆ ਜਿਨ੍ਹਾਂ ਵਿੱਚ ਹਵਾ ਪ੍ਰਵੇਸ਼ ਹੋ ਸਕੇ, ਉਹਨਾਂ ਨੂੰ ਸੁਸ਼ਿਰ ਵਾਦਿਆ ਕਿਹਾ ਜਾਂਦਾ ਹੈ ਆਮ ਭਾਸ਼ਾ ਵਿੱਚ ਦੇਖੀਏ ਤਾਂ। ਹਾਂਜੀ, ਅੱਗੇ ਪੜ੍ਹਦੇ ਹਾਂ। ਜਿਨ੍ਹਾਂ ਵਾਦਿਆਂ ਵਿੱਚ ਸਵਰਾਂ ਦੀ ਉਤਪੱਤੀ ਕਿਸੇ ਤਰ੍ਹਾਂ ਦੇ ਹਵਾ ਦੇ ਪ੍ਰਵੇਸ਼ ਕਰਨ ਨਾਲ ਹੁੰਦੀ ਹੈ। ਹਾਂਜੀ, ਜਿਨ੍ਹਾਂ ਵਿੱਚ ਸਵਰਾਂ ਦੀ ਉਤਪੱਤੀ ਕਿਸੇ ਤਰ੍ਹਾਂ ਦੇ ਹਵਾ ਦੇ ਪ੍ਰਵੇਸ਼ ਕਰਨ ਨਾਲ ਹੁੰਦੀ ਹੈ, ਉਹਨਾਂ ਨੂੰ ਸੁਸ਼ਿਰ ਵਾਦਿਆ ਕਿਹਾ ਜਾਂਦਾ ਹੈ। ਜਿਵੇਂ ਬੰਸਰੀ ਹੋ ਗਈ, ਕਲੋਰਨੈਟ, ਹਾਰਮੋਨੀਅਮ, ਔਰਗਨ, ਸ਼ਹਿਨਾਈ, ਸ਼ੰਖ ਹੋ ਗਿਆ, ਅਲਗੋਜ਼ਾ ਆਦਿ। ਇਹਨਾਂ ਵਾਦਿਆਂ ਵਿੱਚ ਹਵਾ ਦੇ ਪ੍ਰਵੇਸ਼ ਕਰਨ ਦੇ ਭਿੰਨ-ਭਿੰਨ ਸਾਧਨ ਕਾਰਨ ਅੱਗੋਂ ਕਈ ਉਪਵਰਗ ਬਣ ਜਾਂਦੇ। ਹਾਂਜੀ, ਇਹਨਾਂ ਵਿੱਚ ਹਵਾ ਪ੍ਰਵੇਸ਼ ਕਰਨ ਦੇ ਅਲੱਗ-ਅਲੱਗ ਤਰੀਕੇ, ਉਹਨਾਂ ਨਾਲ ਹੀ ਅੱਗੇ ਦੇ ਉਪਵਰਗ ਬਣ ਜਾਂਦੇ ਆ। ਜਿਵੇਂ ਪਹਿਲਾ ਹਾਰਮੋਨੀਅਮ ਅਤੇ ਔਰਗਨ ਵਿੱਚ ਪੱਖਿਆਂ ਰਾਹੀਂ ਹਵਾ ਦਾ ਪ੍ਰਵੇਸ਼ ਹੁੰਦਾ ਹੈ। ਜਿਵੇਂ ਆਪਾਂ ਹਾਰਮੋਨੀਅਮ ਦੇਖਦੇ ਹਾਂ, ਉਹਦੇ 'ਚ ਪੱਖਾ ਲੱਗਿਆ ਹੁੰਦਾ, ਪੱਖੇ ਦੁਆਰਾ ਹੀ ਹਾਰਮੋਨੀਅਮ ਦੇ ਵਿੱਚ ਹਵਾ ਪ੍ਰਵੇਸ਼ ਹੁੰਦੀ ਹੈ ਅਤੇ ਆਵਾਜ਼ ਉਤਪੰਨ ਹੁੰਦੀ ਹੈ। ਦੂਸਰੇ ਨੰਬਰ 'ਤੇ ਜਦੋਂ ਆਪਾਂ ਮੂੰਹ ਨਾਲ ਫੂਕ ਮਾਰ ਕੇ ਹਵਾ ਭਰਦੇ ਹਾਂ, ਜਿਵੇਂ ਬੰਸਰੀ, ਕਲਾਰਨੈਟ ਹੋ ਗਿਆ, ਹੈ ਨਾ। ਬੰਸਰੀ ਅਤੇ ਕਲਾਰਨੈਟ ਵਿੱਚ ਮੂੰਹ ਨਾਲ ਫੂਕ ਮਾਰ ਕੇ ਛੇਕਾਂ ਰਾਹੀਂ ਹਵਾ ਦਾ ਪ੍ਰਵੇਸ਼ ਹੁੰਦਾ ਹੈ। ਤੀਸਰੇ ਵਿੱਚ ਹੋ ਗਿਆ ਸ਼ਹਿਨਾਈ ਵਿੱਚ ਮੂੰਹ ਨਾਲ ਫੂਕ ਮਾਰ ਕੇ ਹਵਾ ਦਾ ਪ੍ਰਵੇਸ਼ ਪਤਲੀ ਪੱਤੀ ਜਾਂ ਰੀੜ ਰਾਹੀਂ ਹੁੰਦਾ ਹੈ। ਹਾਂਜੀ, ਸ਼ਹਿਨਾਈ ਵਿੱਚ ਕੀ ਹੁੰਦਾ? ਸ਼ਹਿਨਾਈ ਦੇ ਮੂੰਹ ਦੇ ਉੱਤੇ ਇੱਕ ਪਹਿਲਾਂ ਪਤਲੀ ਰੀੜ ਲੱਗੀ ਹੁੰਦੀ ਹੈ, ਪੱਤੀ, ਜਿਹਦੇ ਵਿੱਚ ਦੀ ਹਵਾ ਕ੍ਰੋਸ ਹੋ ਕੇ ਅੱਗੇ ਸ਼ਹਿਨਾਈ ਵਿੱਚ ਜਾਂਦੀ ਹੈ। ਚੌਥਾ ਹੋ ਗਿਆ ਸ਼ੰਖ। ਸ਼ੰਖ ਵਿੱਚ ਹਵਾ ਦਾ ਪ੍ਰਵੇਸ਼ ਬਿਨਾਂ ਕਿਸੇ ਛੇਕ ਜਾਂ ਪੱਤੀ ਤੋਂ ਮੂੰਹ ਨਾਲ ਸਿੱਧੀ ਫੂਕ ਮਾਰ ਕੇ ਹੁੰਦਾ ਹੈ। ਹਾਂਜੀ, ਬਿਲਕੁਲ, ਇਹ ਚਾਰ ਭਾਗ ਹੋ ਗਏ। ਦੁਬਾਰਾ ਇੱਕ ਵਾਰ ਪੜ੍ਹ ਲੈਂਦੇ ਹਾਂ। ਪਹਿਲਾ ਜਿਵੇਂ ਹਾਰਮੋਨੀਅਮ ਹੋ ਗਿਆ, ਉਹਦੇ ਵਿੱਚ ਪੱਖੇ ਦੁਆਰਾ ਹਵਾ ਭਰੀ ਜਾਂਦੀ ਹੈ ਹਾਰਮੋਨੀਅਮ ਅਤੇ ਔਰਗਨ ਵਿੱਚ। ਦੂਸਰੇ ਨੰਬਰ 'ਤੇ ਹੋ ਗਿਆ ਬੰਸਰੀ ਅਤੇ ਕਲੋਰਨੈਟ, ਜਿਹਦੇ ਵਿੱਚ ਮੂੰਹ ਨਾਲ ਫੂਕ ਮਾਰ ਕੇ ਜਿਹੜੇ ਵਿੱਚ ਛੇਕ ਬਣੇ ਹੁੰਦੇ ਆ, ਉਹਨਾਂ ਦੁਆਰਾ ਹਵਾ ਉਤਪੰਨ ਕਰੀ ਜਾਂਦੀ ਹੈ ਅਤੇ ਸੁਰ ਦੀ ਆਵਾਜ਼ ਪੈਦਾ ਹੁੰਦੀ ਹੈ। ਤੀਸਰੇ ਨੰਬਰ 'ਤੇ ਹੋ ਗਿਆ ਸ਼ਹਿਨਾਈ, ਜਿਹਦੇ ਮੂੰਹ ਦੇ ਅੱਗੇ ਇੱਕ ਛੋਟੀ ਜਿਹੀ ਰੀੜ ਜਾਂ ਪੱਤੀ ਲੱਗੀ ਹੁੰਦੀ ਹੈ, ਜਿਸ ਦੇ ਵਿੱਚ ਦੀ ਹਵਾ ਗੁਜ਼ਰ ਕੇ ਸ਼ਹਿਨਾਈ ਵਿੱਚ ਜਾਂਦੀ ਹੈ। ਚੌਥੇ ਨੰਬਰ 'ਤੇ ਸ਼ੰਖ, ਜਿਹਦੇ ਸ਼ੰਖ ਦੇ ਇੱਦਾਂ ਹੁੰਦਾ ਵੀ ਉਹਦੇ ਕੋਈ ਵੀ ਕੋਈ ਛੇਕ ਜਾਂ ਕੋਈ ਪੱਤੀ ਨਹੀਂ ਲੱਗੀ ਹੁੰਦੀ, ਉਹਦੇ 'ਚ ਡਾਇਰੈਕਟ ਆਪਾਂ ਉਹਦੇ ਅੰਦਰ ਸਿੱਧੀ ਫੂਕ ਮਾਰਨੀ ਹੁੰਦੀ ਹੈ। ਠੀਕ ਹੈ ਜੀ, ਇਹ ਤਾਂ ਹੋ ਗਿਆ ਆਪਣੇ ਸੁਸ਼ਿਰ ਵਾਦਿਆ। ਅਗਲਾ ਆਪਣਾ ਆ ਗਿਆ ਅਵਨਤ ਵਾਦਿਆ। ਅਵਨਤ ਵਾਦਿਆ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਜਿਨ੍ਹਾਂ ਵਾਦਿਆਂ 'ਤੇ ਕਸੇ ਹੋਏ ਚਮੜੇ ਜਾਂ ਖੱਲ 'ਤੇ ਚੋਟ ਮਾਰਨ ਨਾਲ ਆਵਾਜ਼ ਉਤਪੰਨ ਹੁੰਦੀ ਹੈ। ਹਾਂਜੀ, ਜਿਹੜੇ ਸਾਜ਼ਾਂ 'ਤੇ ਚਮੜਾ ਮੜਿਆ ਹੋਵੇ, ਖੱਲ ਮੜੀ ਹੋਵੇ, ਜਦੋਂ ਉਹਨਾਂ 'ਤੇ ਚੋਟ ਕੀਤੀ ਜਾਂਦੀ ਹੈ ਤਾਂ ਇੱਕ ਆਵਾਜ਼ ਉਤਪੰਨ ਹੁੰਦੀ ਹੈ, ਉਹਨਾਂ ਸਾਜ਼ਾਂ ਨੂੰ ਕਿਹੜੀ ਸ਼੍ਰੇਣੀ 'ਚ ਰੱਖਿਆ ਗਿਆ ਹੈ? ਅਵਨਤ ਵਾਦਿਆਂ ਦੀ ਸ਼੍ਰੇਣੀ ਵਿੱਚ। ਜਿਵੇਂ ਤਬਲਾ, ਪਖਾਵਜ, ਢੋਲਕ, ਮ੍ਰਿਦੰਗ, ਡਮਰੂ, ਨਗਾਰਾ ਆਦਿ। ਇਸ ਸ਼੍ਰੇਣੀ ਦੇ ਅੰਤਰਗਤ ਵਧੇਰੇ ਕਰਕੇ ਤਾਲ ਵਾਦਿਆ ਹੀ ਆਉਂਦੇ ਹਨ। ਹਾਂਜੀ, ਕਿਉਂਕਿ ਇਹ ਸਾਰੇ ਤਾਲ ਵਾਦਿਆ ਨੇ, ਤਬਲਾ, ਪਖਾਵਜ, ਢੋਲਕ, ਮਿਰਦੰਗ, ਡਮਰੂ, ਨਗਾਰਾ ਆਦਿ, ਇਹ ਸਾਰੇ ਤਾਲ ਵਾਦਿਆ ਹੀ ਨੇ। ਗਾਇਨ ਵਾਦਨ ਦੀ ਸੰਗਤ ਲਈ ਇਹਨਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਇਹਨਾਂ ਤਾਲ ਵਾਦਿਆਂ ਵਿੱਚੋਂ ਤਬਲਾ, ਪਖਾਵਜ ਅਤੇ ਮ੍ਰਿਦੰਗ ਕਾਫੀ ਵਿਕਸਿਤ ਹੋ ਚੁੱਕੇ ਹਨ।
ਅਤੇ ਇਹਨਾਂ ਨੂੰ ਸੁਤੰਤਰ ਵਾਦਿਆਂ ਦੇ ਰੂਪ ਵਿੱਚ ਵੀ ਸਵੀਕਾਰ ਕੀਤਾ ਗਿਆ ਹੈ। ਹਾਂਜੀ, ਸੁਤੰਤਰ ਵਾਦਿਆਂ ਦੇ ਰੂਪ ਵਿੱਚ ਸਵੀਕਾਰ ਕਰਨ ਦਾ ਮਤਲਬ ਹੈ ਕਿ ਇਹਨਾਂ ਨੂੰ ਆਪਾਂ ਸਿਰਫ ਇੱਕ ਇੰਸਟਰੂਮੈਂਟ 'ਤੇ ਸੋਲੋ ਵੀ ਵਜਾ ਸਕਦੇ ਹਾਂ, ਇਹਨਾਂ ਨੂੰ ਮਤਲਬ ਸਾਥ ਦੀ ਲੋੜ ਨਹੀਂ ਪੈਂਦੀ, ਠੀਕ ਹੈ। ਹਾਂਜੀ, ਅਗਲੀ ਸ਼੍ਰੇਣੀ ਆਪਣੀ ਆ ਗਈ ਘਣ ਵਾਦਿਆ। ਜਿਨ੍ਹਾਂ ਵਾਦਿਆਂ ਵਿੱਚ ਕਿਸੇ ਲੱਕੜੀ ਜਾਂ ਧਾਤੂ ਨਾਲ ਪ੍ਰਹਾਰ ਜਾਂ ਚੋਟ ਕਰਨ ਨਾਲ ਆਵਾਜ਼ ਉਤਪੰਨ ਹੋਵੇ। ਹਾਂਜੀ, ਘਣ ਵਾਦਿਆ ਕਿਹੜੇ ਹੁੰਦੇ ਆ? ਜਿਨ੍ਹਾਂ ਵਾਦਿਆਂ ਵਿੱਚ ਕਿਸੇ ਲੱਕੜੀ ਜਾਂ ਧਾਤੂ ਨਾਲ ਪ੍ਰਹਾਰ ਕਰਨ 'ਤੇ ਆਵਾਜ਼ ਉਤਪੱਤੀ ਹੋਵੇ, ਉਹਨਾਂ ਨੂੰ ਘਣ ਵਾਦਿਆ ਕਿਹਾ ਜਾਂਦਾ ਹੈ। ਇਸ ਵਿੱਚ ਕਿਹੜੇ ਕਿਹੜੇ ਇੰਸਟਰੂਮੈਂਟ ਆ ਜਾਂਦੇ ਆ? ਜਲ ਤਰੰਗ ਹੋ ਗਿਆ, ਨਲ ਤਰੰਗ, ਕਾਠ ਤਰੰਗ, ਮੰਜੀਰਾ, ਝਾਂਜ, ਕਰਤਾਲ ਆਦਿ। ਮੰਜੀਰਾ ਆਪਾਂ ਉੱਪਰ ਪੜ੍ਹਿਆ ਸੀ ਵੀ ਕਾਂਸਿਆ ਤਾਲ ਵੀ ਕਹਿ ਦਿੰਦੇ ਆਪਾਂ ਮੰਜੀਰੇ ਨੂੰ, ਕਰਤਾਲ ਹੋ ਗਿਆ, ਹੈ ਨਾ। ਉਸ ਤੋਂ ਬਾਅਦ ਇਹਨਾਂ ਵਿੱਚੋਂ ਜਲ ਤਰੰਗ, ਨਲ ਤਰੰਗ ਆਦਿ ਦਾ ਸੁਤੰਤਰ ਵਾਦਿਆਂ ਦੇ ਰੂਪ ਵਿੱਚ ਵਜਾਏ ਜਾਂਦੇ ਹਨ, ਪਰੰਤੂ ਮੰਜੀਰਾ, ਝਾਂਜ ਅਤੇ ਕਰਤਾਲ ਦਾ ਪ੍ਰਯੋਗ ਲੈਅ ਦਿਖਾਉਣ ਲਈ ਹੀ ਕੀਤਾ ਜਾਂਦਾ ਹੈ। ਹਾਂਜੀ, ਇਸ ਵਿੱਚ ਜਿਹੜੇ ਜਲ ਤਰੰਗ ਅਤੇ ਨਲ ਤਰੰਗ ਹੈ, ਇਹਨਾਂ ਨੂੰ ਆਪਾਂ ਐਜ਼ ਅ ਸੋਲੋ ਵਜਾ ਸਕਦੇ ਹਾਂ, ਇਕੱਲੇ ਇੱਕ ਇੰਸਟਰੂਮੈਂਟ ਨਾਲ ਹੀ ਆਪਾਂ ਮਨੋਰੰਜਨ ਕਰ ਸਕਦੇ ਹਾਂ ਲੋਕਾਂ ਦਾ। ਪਰ ਜਿਹੜੇ ਮੰਜੀਰਾ ਅਤੇ ਕਰਤਾਲ ਹੈ, ਇਹਨਾਂ ਨਾਲ ਆਪਾਂ ਮਨੋਰੰਜਨ ਨਹੀਂ ਕਰ ਸਕਦੇ, ਇਹਨਾਂ ਦੇ ਨਾਲ ਕਿਸੇ ਰਿਦਮ ਵਾਲੇ ਇੰਸਟਰੂਮੈਂਟ ਦੀ ਜਿਹੜੀ ਹੈ ਲੋੜ ਪੈਂਦੀ ਹੈ। ਜਿਵੇਂ ਕਿ ਤੁਸੀਂ ਦੇਖਿਆ ਹੋਊਗਾ, ਜਿਵੇਂ ਲੇਡੀ ਸੰਗੀਤ ਹੁੰਦਾ, ਉਸਦੇ ਵਿੱਚ ਇੱਕ ਔਰਤ ਢੋਲਕ ਵਜਾ ਰਹੀ ਹੁੰਦੀ ਹੈ, ਦੂਸਰੀ ਉਸਦੇ ਉੱਪਰ ਚਮਚੇ ਨਾਲ ਇੱਕ ਲੈਅ ਦੇ ਰਹੀ ਹੁੰਦੀ ਹੈ। ਤਾਂ ਜਿਹੜੇ ਕਰਤਾਲ ਅਤੇ ਜਿਹੜੇ ਮੰਜੀਰਾ, ਇਹ ਸਮਝ ਲਓ ਵੀ ਚਮਚਾ ਹੈ। ਜੇ ਆਪਾਂ ਇਕੱਲੇ ਚਮਚੇ ਨਾਲ ਉੱਦਾਂ ਦੀ ਰਿਦਮ ਆਪਾਂ ਉਤਪੰਨ ਨਹੀਂ ਕਰ ਸਕਦੇ, ਪਰ ਇਕੱਲੇ ਢੋਲਕ ਨਾਲ ਆਪਾਂ ਉਹ ਜਿਹੜੀ ਰਿਦਮ ਆ ਜਾਂ ਉਹ ਮਾਹੌਲ ਹੈ ਕ੍ਰੀਏਟ ਕਰ ਸਕਦੇ ਹਾਂ। ਉਸੇ ਤਰ੍ਹਾਂ ਹੀ ਆਪਾਂ ਉਸਨੂੰ ਕਹਿ ਸਕਦੇ ਹਾਂ ਕਿ ਸੁਤੰਤਰ ਵਾਦਿਆਂ ਦੇ ਰੂਪ ਵਿੱਚ ਵਜਾਏ ਜਾਂਦੇ ਹਨ। ਉਸੇ ਤਰ੍ਹਾਂ ਜਲ ਤਰੰਗ ਅਤੇ ਨਲ ਤਰੰਗ ਵੀ ਆਪਾਂ ਸੁਤੰਤਰ ਵਾਦਿਆਂ ਦੇ ਰੂਪ ਵਿੱਚ ਇਹਨਾਂ ਨੂੰ ਸਵੀਕਾਰ ਕਰਦੇ ਹਾਂ। ਹਾਂਜੀ, ਅੱਗੇ ਪੜ੍ਹਦੇ ਹਾਂ। ਕੁਝ ਸੰਗੀਤ ਵਿਦਵਾਨ ਭਾਰਤੀ ਸੰਗੀਤ ਵਾਦਿਆਂ ਦਾ ਵਰਗੀਕਰਨ ਉਪਰੋਕਤ ਢੰਗ ਅਨੁਸਾਰ ਨਾ ਕਰਕੇ ਤੱਤ, ਵਿਤੱਤ, ਸੁਸ਼ਿਰ ਅਤੇ ਘਣ ਵਾਦਿਆ ਇਹ ਚਾਰ ਪ੍ਰਕਾਰ ਮੰਨ ਕੇ ਕਰਦੇ ਹਨ। ਹਾਂਜੀ, ਕਈ ਜਿਹੜੇ ਵਿਦਵਾਨ ਆ ਉਹ ਇਹਨਾਂ ਚਾਰ ਜਿਹੜੇ ਭਾਗ ਹੈ ਇਹਨਾਂ ਨੂੰ ਮੰਨ ਲੈਂਦੇ ਵੀ ਤੱਤ, ਵਿਤੱਤ, ਸੁਸ਼ਿਰ ਅਤੇ ਘਣ, ਇਹਦੇ ਵਿੱਚੋਂ ਅਵਨਤ ਵਾਦਿਆ ਉਹ ਨਹੀਂ ਮੰਨਦੇ। ਅਜਿਹਾ ਵਰਗੀਕਰਨ ਕਰਨ ਵਾਲੇ ਵਿਦਵਾਨ ਤੱਤ ਅਤੇ ਵਿਤੱਤ ਨੂੰ ਦੋ ਭਾਗ ਅਲੱਗ-ਅਲੱਗ ਮੰਨ ਲੈਂਦੇ ਹਨ। ਆਪਾਂ ਹੁਣ ਤੱਤ ਤੇ ਵਿਤੱਤ ਉੱਪਰ ਪੜ੍ਹਿਆ ਵੀ ਉਹ ਇੱਕੋ ਸ਼੍ਰੇਣੀ ਵਿੱਚ ਹੀ ਆਉਂਦੇ ਆ, ਤੰਤੂ ਵਾਦਿਆਂ ਦੀ ਸ਼੍ਰੇਣੀ ਵਿੱਚ, ਪਰ ਕਈ ਵਿਦਵਾਨ ਮੰਨਦੇ ਆ ਕਿ ਤੱਤ ਅਲੱਗ ਹੈ, ਵਿਤੱਤ ਅਲੱਗ ਹੈ, ਸੁਸ਼ਿਰ ਅਤੇ ਘਣ ਇਹ ਤਾਂ ਅਲੱਗ ਹੈ ਹੀ। ਅਜਿਹਾ ਵਰਗੀਕਰਨ ਕਰਨ ਵਾਲੇ ਵਿਦਵਾਨ ਤੱਤ ਅਤੇ ਵਿਤੱਤ ਨੂੰ ਦੋ ਵੱਖ-ਵੱਖ ਪ੍ਰਕਾਰ ਮੰਨਦੇ ਹਨ, ਪਰੰਤੂ ਅਵਨਤ ਵਾਦਿਆਂ ਨੂੰ ਘਣ ਵਾਦਿਆਂ ਦੇ ਅੰਤਰਗਤ ਰੱਖ ਦਿੱਤਾ ਜਾਂਦਾ ਹੈ।
ਅਵਨਦ ਵਾਦਿਆ ਆਪਣੀ ਕਿਸਮ ਦੇ ਬਿਲਕੁਲ ਵੱਖਰੇ ਵਾਦਿਆ ਹਨ ਅਤੇ ਇਹਨਾਂ ਦੀ ਆਵਾਜ਼ ਉਤਪਤੀ ਦਾ ਢੰਗ ਘਣ ਵਾਦਿਆਂ ਤੋਂ ਬਿਲਕੁਲ ਫਰਕ ਹੈ। ਹਾਂਜੀ, ਇਹ ਵੀ ਇੱਕ ਇੱਥੇ ਫਰਕ ਹੈ ਕਿ ਜਿਹੜੇ ਅਵਨਦ ਵਾਦਿਆਂ ਨੂੰ ਉਹਨਾਂ ਨੂੰ ਘਣ ਵਾਦਿਆਂ ਦੀ ਸ਼੍ਰੇਣੀ ਵਿੱਚ ਨਹੀਂ ਰੱਖਿਆ ਜਾ ਸਕਦਾ, ਕਿਉਂਕਿ ਅਵਨਦ ਵਾਦਿਆ ਉਹਨਾਂ ਨੂੰ ਵਜਾਉਣ ਦਾ ਢੰਗ ਅਲੱਗ ਹੈ ਅਤੇ ਜਿਹੜੇ ਘਣ ਵਾਦਿਆ ਉਹਨਾਂ ਨੂੰ ਵਜਾਉਣ ਦਾ ਢੰਗ ਕੀ ਹੈ, ਅਲੱਗ ਹੈ। ਇਸ ਲਈ ਇਹਨਾਂ ਨੂੰ ਘਣ ਵਾਦਿਆਂ ਦੇ ਅੰਤਰਗਤ ਰੱਖਣਾ ਉਚਿਤ ਨਹੀਂ। ਅਤੇ ਕੁਝ ਵਿਦਵਾਨ ਤੱਤ, ਘਣ, ਸੁਸ਼ਿਰ ਕੇਵਲ ਤਿੰਨ ਵਰਗ ਹੀ ਮੰਨਦੇ ਆ। ਕੁਝ ਵਿਦਵਾਨ ਮੰਨਦੇ ਆ ਕਿ ਇੱਕ ਤੱਤ ਵਰਗ ਹੋ ਗਿਆ, ਇੱਕ ਘਣ ਵਰਗ ਹੋ ਗਿਆ, ਇੱਕ ਸੁਸ਼ਿਰ ਵਰਗ ਹੋ ਗਿਆ। ਇਹਨਾਂ ਤਿੰਨਾਂ ਵਰਗਾਂ ਦੇ ਵਿੱਚ ਹੀ ਸਾਰੇ ਜਿਹੜੇ ਸਾਜ਼ ਆ ਉਹਨਾਂ ਦਾ ਵਰਗੀਕਰਨ ਕਰ ਦਿੰਦੇ ਹੈ। ਇਸ ਤਰ੍ਹਾਂ ਉਹ ਜਿਹੜੇ ਅਵਨਦ ਵਾਦਿਆਂ ਨੂੰ ਵੱਖਰੇ ਵਰਗ ਵਿੱਚ ਨਹੀਂ ਰੱਖਦੇ। ਅਜਿਹਾ ਕਰਨਾ ਠੀਕ ਨਹੀਂ ਹੈ, ਬਿਲਕੁਲ ਠੀਕ ਨਹੀਂ ਹੈ, ਕਿਉਂਕਿ ਵਰਗੀਕਰਨ ਦੇ ਭਿੰਨ ਭਿੰਨ ਢੰਗਾਂ ਵਿੱਚੋਂ ਉਪਰੋਕਤ ਚਾਰ ਵਰਗਾਂ ਵਿੱਚ ਵਾਦਿਆਂ ਦਾ ਵਰਗੀਕਰਨ ਹੀ ਉਚਿਤ ਹੈ। ਹਾਂਜੀ, ਜਿਹੜੇ ਆਪਾਂ ਉੱਪਰ ਚਾਰ ਵਰਗ ਪੜ੍ਹੇ ਆ ਉਹੀ ਸਭ ਤੋਂ ਉਚਿਤ ਮੰਨੇ ਗਏ ਆ। ਤੱਤ ਅਤੇ ਵਿਤੱਤ ਨੂੰ ਕੁਝ ਵਿਦਵਾਨ ਅਲੱਗ-ਅਲੱਗ ਕਰਕੇ ਤੱਤ, ਵਿਤੱਤ, ਸੁਸ਼ਿਰ, ਅਵਨਦ ਅਤੇ ਘਣ ਇਹ ਪੰਜ ਵਰਗ ਵੀ ਬਣਾਉਂਦੇ ਹਨ। ਕਈ ਜਿਹੜੇ ਵਿਦਵਾਨ ਆ ਉਹ ਅੱਗੇ ਪੰਜ ਜਿਹੜੇ ਵਰਗ ਉਹ ਵੀ ਮੰਨ ਕੇ ਚੱਲਦੇ ਆ ਕਿ ਤੱਤ, ਵਿਤੱਤ, ਸੁਸ਼ਿਰ, ਅਵਨਦ ਅਤੇ ਘਣ ਇਹ ਪੰਜ ਵਰਗ ਹੀ ਬਣਾਉਂਦੇ ਹਨ। ਇਸੇ ਤਰ੍ਹਾਂ ਤੰਤਰ ਵਾਦਿਆਂ ਨੂੰ ਭਿੰਨ ਭਿੰਨ ਵਰਗਾਂ ਤੱਤ ਅਤੇ ਵਿਤੱਤ ਦੇ ਅੰਤਰਗਤ ਰੱਖਦੇ ਹਨ। ਇਹ ਵਰਗ ਇਹ ਜਿਹੜਾ ਵਰਗੀਕਰਨ ਸਹੀ ਹੁੰਦੇ ਹੋਏ ਵੀ ਵਧੇਰੇ ਮਹੱਤਵਪੂਰਨ ਨਹੀਂ ਕਿਹਾ ਜਾ ਸਕਦਾ। ਅਜਿਹਾ ਕਰਨ ਨਾਲ ਸੁਸ਼ਿਰ ਵਾਦਿਆਂ ਦੇ ਵੀ ਕਈ ਵਰਗ ਬਣਨ ਦੀ ਸੰਭਾਵਨਾ ਹੈ। ਬਿਲਕੁਲ, ਜੇ ਆਪਾਂ ਤੱਤ ਵਾਦਿਆਂ ਦੇ ਦੋ ਵਿਭਾਗ ਅੱਗੇ ਉਪਭਾਗ ਉਹਨਾਂ ਦੇ ਬਣਾ ਦਿੰਦੇ ਹਾਂ ਤਾਂ ਜਿਹੜੇ ਸੁਸ਼ਿਰ ਵਾਦੇ ਉਹਨਾਂ ਦੇ ਵੀ ਅੱਗੇ ਕਈ ਚਾਰ ਜਾਂ ਪੰਜ ਉਹਨਾਂ ਦੇ ਉਪਭਾਗ ਬਣ ਸਕਦੇ ਆ, ਠੀਕ ਹੈ। ਤਾਂ ਅਜਿਹਾ ਕਰਨ ਨਾਲ ਸੁਸ਼ਿਰ ਵਾਦਿਆਂ ਦੇ ਵੀ ਕਈ ਵਰਗ ਬਣਨ ਦੀ ਸੰਭਾਵਨਾ ਹੋ ਸਕਦੀ ਹੈ। ਇਸ ਲਈ ਸਭ ਮੱਤਾਂ ਵਿੱਚੋਂ ਸਹੀ ਅਤੇ ਆਸਾਨ ਵਰਗੀਕਰਨ ਭਾਰਤੀ ਸੰਗੀਤ ਵਾਦਿਆਂ ਦੇ ਚਾਰ ਵਰਗ ਬਣਾਉਣ ਦਾ ਹੀ ਹੈ। ਇਹੀ ਵਰਗੀਕਰਨ ਸਭ ਤੋਂ ਉੱਤਮ ਮੰਨਿਆ ਗਿਆ ਹੈ। ਹਾਂਜੀ, ਬਿਲਕੁਲ। ਅੱਗੇ ਦੋਸਤੋ ਇੱਕ ਚਾਰਟ ਹੈ ਜਿਹਦੇ ਵਿੱਚ ਚਾਰੇ ਜਿਹੜੇ ਵਰਗ ਹੈ ਉਹ ਦਿੱਤੇ ਹੋਏ ਆ ਅਤੇ ਉਹਨਾਂ ਨਾਲ ਜਿਹੜੇ ਸਾਜ਼ ਆ ਜਿਹੜੇ ਉਹਨਾਂ ਉਹ ਸ਼੍ਰੇਣੀ ਵਿੱਚ ਆਉਂਦੇ ਆ ਉਹ ਅੱਗੇ ਦਿਖਾਏ ਗਏ ਆ। ਆਪਾਂ ਇਹਨਾਂ 'ਤੇ ਨਜ਼ਰ ਮਾਰ ਲੈਂਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਦਿੱਤੇ ਹੋਏ ਆ ਤੰਤ ਸਾਜ਼ ਜਾਂ ਤੰਤੂ ਸਾਜ਼ ਜਾਂ ਤਾਰਾਂ ਵਾਲੇ ਸਾਜ਼। ਸਭ ਤੋਂ ਪਹਿਲਾਂ ਸਿਤਾਰ ਹੈ, ਫਿਰ ਉਸਦੇ ਨਾਲ ਹੀ ਸਰੋਦ ਦੇ ਰੱਖਿਆ, ਠੀਕ ਹੈ। ਉਸ ਤੋਂ ਨੀਚੇ ਸਰੰਗੀ ਹੈ, ਫਿਰ ਇੱਧਰ ਤਾਨਪੁਰਾ, ਸਭ ਤੋਂ ਨੀਚੇ ਵੀਣਾ ਹੈ। ਇਹ ਹੋ ਗਏ ਆਪਣੇ ਤਾਰਾਂ ਵਾਲੇ ਸਾਜ਼ ਜਾਂ ਤੰਤੂ ਸਾਜ਼, ਠੀਕ ਹੈ। ਉਸ ਤੋਂ ਅਗਲੇ 'ਚ ਹੈ ਸੁਸ਼ਿਰ ਸਾਜ਼, ਜਿਹੜੇ ਹਵਾ ਵਾਲੇ ਸਾਜ਼ ਜਿਨ੍ਹਾਂ ਵਿੱਚ ਦੀ ਹਵਾ ਕ੍ਰੋਸ ਲੰਘ ਹੋ ਕੇ ਲੰਘਦੀ ਹੈ ਅਤੇ ਆਵਾਜ਼ ਉਤਪੰਨ ਹੁੰਦੀ ਹੈ। ਸਭ ਤੋਂ ਪਹਿਲਾਂ ਬੰਸਰੀ ਹੈ, ਉਸਦੇ ਨੀਚੇ ਹਾਰਮੋਨੀਅਮ, ਇੱਧਰ ਸ਼ਹਿਨਾਈ ਹੈ, ਨੀਚੇ ਕਲਾਰਨੈਟ ਹੈ, ਆਪਾਂ ਉੱਪਰ ਪੜ੍ਹ ਕੇ ਹਟੇ ਹਾਂ ਇਹਨਾਂ ਬਾਰੇ। ਇੱਧਰ ਹੀ ਨਾਲ ਹੀ ਕੀ ਹੈ, ਸ਼ੰਖ ਹੈ, ਤੁਸੀਂ ਦੇਖ ਸਕਦੇ ਹੋ। ਉਸਦੇ ਨਾਲ ਹੀ ਤੀਸਰੀ ਸ਼੍ਰੇਣੀ ਸਾਡੀ ਆ ਜਾਂਦੀ ਹੈ ਅਵਨਦ ਸਾਜ਼, ਜਿਨ੍ਹਾਂ ਵਿੱਚ ਲਗਭਗ ਸਾਰੇ ਤਾਲ ਵਾਲੇ ਸਾਜ਼ ਹੀ ਮੌਜੂਦ ਸਨ। ਜਿਵੇਂ ਸਭ ਤੋਂ ਪਹਿਲਾਂ ਆ ਗਿਆ ਤਬਲਾ, ਫਿਰ ਮਿਰਦੰਗ, ਫਿਰ ਤੀਸਰੇ ਨੰਬਰ 'ਤੇ ਪਖਾਵਜ, ਪਖਾਵਜ ਦੇ ਨਾਲ ਹੀ ਡਮਰੂ ਆ ਗਿਆ ਅਤੇ ਸਭ ਤੋਂ ਅਖੀਰ 'ਤੇ ਆ ਗਿਆ ਢੋਲ। ਕਿਉਂਕਿ ਇਹ ਆਪਾਂ ਦੇਖਦੇ ਹਾਂ ਕਿ ਇਹਨਾਂ ਸਾਰਿਆਂ ਦੀ ਚਮੜੇ ਦਾ ਪੁੜਾ ਜਿਹੜਾ ਮੜਿਆ ਹੋਇਆ, ਚਮੜਾ ਮੜਿਆ ਹੋਇਆ ਅਤੇ ਚਮੜੇ ਵਾਲੇ ਸਾਜ਼ ਆਪਣੇ ਅਵਨਤ ਜਿਹੜੇ ਵਾਦਿਆ ਉਹਨਾਂ ਦੀ ਸ਼੍ਰੇਣੀ ਵਿੱਚ ਆ ਜਾਂਦੇ ਆ। ਸਭ ਤੋਂ ਲਾਸਟ 'ਤੇ ਆਪਣਾ ਆ ਗਿਆ ਘਣ ਸਾਜ਼ ਜਾਂ ਘਣ ਵਾਦਿਆ। ਇਹਨਾਂ ਵਿੱਚ ਆ ਗਿਆ ਆਪਣਾ ਪਹਿਲਾ ਪਹਿਲੇ ਨੰਬਰ 'ਤੇ ਮੰਜੀਰਾ, ਕਰਤਾਲ, ਘੁੰਗਰੂ, ਕਾਠ ਤਰੰਗ ਅਤੇ ਲਾਸਟ 'ਤੇ ਚਿਮਟਾ। ਸੋ ਉਮੀਦ ਕਰਦਾ ਹਾਂ ਤੁਹਾਨੂੰ ਸਾਰਿਆਂ ਨੂੰ ਹੀ ਅੱਜ ਦਾ ਟੋਪਿਕ ਇੱਕ ਬਿਹਤਰ ਤਰੀਕੇ ਨਾਲ ਸਮਝ ਆਇਆ ਹੋਵੇਗਾ। ਜੇ ਕਿਸੇ ਵੀ ਮੇਰੇ ਦੋਸਤ ਸਾਥੀ ਨੂੰ ਕੁਝ ਵੀ ਡਾਊਟ ਹੈ ਇਸ ਲੈਕਚਰ ਪ੍ਰਤੀ, ਤਾਂ ਉਹ ਕਮੈਂਟ ਬਾਕਸ ਵਿੱਚ ਜਾ ਕੇ ਉਹ ਟਾਈਪ ਕਰ ਸਕਦਾ ਹੈ ਅਤੇ ਮੈਂ ਦੇਖ ਕੇ ਅਗਲੀ ਵੀਡੀਓ 'ਚ ਜ਼ਰੂਰ ਉਸਦਾ ਜਵਾਬ ਦੇਵਾਂਗਾ। ਅਤੇ ਇਸ ਨੂੰ ਆਪਣੇ ਹੀ ਸਾਥੀ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਜੋ ਇਸ ਦਾ ਲਾਭ ਉਠਾ ਸਕਣ। ਅਤੇ ਜੇ ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇੱਦਾਂ ਹੀ ਤੁਹਾਡੇ ਲਈ ਅੱਗੇ ਸੰਗੀਤ ਸੰਗੀਤ ਨਾਲ ਜੁੜੀਆਂ ਨਵੀਆਂ ਨਵੀਆਂ ਵੀਡੀਓਜ਼, ਲੈਕਚਰਸ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤਾਂ ਬਹੁਤ ਬਹੁਤ ਧੰਨਵਾਦ।